ਭਾਈ ਭਾਨਾ ਸਿੱਧੂ ਜੀ ਪਹੁੰਚ ਚੁੱਕੇ ਹਨ। ਕਾਫੀ ਵੱਡੀਆਂ ਵੱਡੀਆਂ ਜੀ
ਸਭ ਤੋਂ ਪਹਿਲਾਂ ਆਈ ਹੋਈ ਸਾਰੀ ਸਾਧ ਸੰਗਤ ਜੀ, ਸਾਰਿਆਂ ਨੂੰ ਮਾਘੀ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਗੱਲ ਦੀ ਤੁਹਾਨੂੰ ਬਹੁਤ ਵਧਾਈ ਦਿੰਦਾ ਕਿ ਤੁਸੀਂ ਜਿਹੜਾ ਸਰਕਾਰੀ ਤੰਤਰ ਆਪਣੇ ਤੇ ਲਾਇਆ ਹੋਇਆ ਤਾਂ ਕਿ ਇਹ ਪੰਥਕ ਇਕੱਠ ਖੇਰੂ ਖੇਰੂ ਕੀਤਾ ਜਾਵੇ ਤੇ ਨਾ ਹੋ ਸਕੇ, ਉਹ ਸਰਕਾਰੀ ਤੰਤਰ ਨੂੰ ਤੋੜਦੇ ਜਿਵੇਂ ਪਤਾ ਲੱਗਿਆ ਬਹੁਤ ਮੁਸੀਬਤਾਂ ਚੋਂ ਹੁੰਦੇ ਹੋਏ ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਤੇ ਇਹ ਜਾਗਦੀਆਂ ਜ਼ਮੀਰਾਂ ਦਾ ਸਬੂਤ ਆ ਜਿਹੜੀਆਂ ਅੱਜ ਇੱਥੇ ਬੈਠੀਆਂ।
ਉਹਨੂੰ ਕਿ ਨਾ ਸੁੱਟ ਵੇ, ਗਾਂਹ ਹੋ ਜਾ ਨਾ ਸੁੱਟ।
ਇਹ ਸਰਕਾਰਾਂ ਆਪਾਂ ਨੂੰ ਡਰਾਉਂਦੀਆਂ, ਦਬਾਉਂਦੀਆਂ ਤਾਂ ਕਿ ਆਪਾਂ ਆਪਣੇ ਗੁਰੂਆਂ ਦੀ, ਸ਼ਹੀਦਾਂ ਦੀ, ਉਹਨਾਂ ਦੇ ਫਲਸਫੇ ਦੀ ਗੱਲ ਨਾ ਕਰੀਏ, ਕਿਉਂਕਿ ਇਹ ਡਰਦੀਆਂ ਵੀ ਜੇ ਆਪਾਂ ਆਪਣੇ ਗੁਰੂਆਂ ਦੀ, ਆਪਣੇ ਸ਼ਹੀਦਾਂ ਦੀ, ਉਹਨਾਂ ਦੇ ਫਲਸਫੇ ਦੀ ਗੱਲ ਕਰਾਂਗੇ ਤਾਂ ਕਿਤੇ ਨਾ ਕਿਤੇ ਆਪਾਂ ਇਹਨਾਂ ਦੀਆਂ ਸਰਦਾਰੀਆਂ ਉਹ ਖੁੱਝ ਜਾਣਗੀਆਂ ਤੇ ਆਪਾਂ ਆਪਣੇ ਗੁਰੂਆਂ ਦੀ ਗੱਲ ਕਰਨ ਨੂੰ ਇਸੇ ਤਰ੍ਹਾਂ ਇਕੱਠੇ ਹੋਵਾਂਗੇ।
ਹੈਲੋ, ਹਾਂਜੀ, ਮੈਂ ਕਿਹਾ ਉਹ ਜਿਹੜਾ ਭੇਜਿਆ ਇਹ ਨੋਟਿਸ।
ਤੇ ਜੇ ਆਪਾਂ ਗੱਲ ਕਰੀਏ ਆਪਣੀਆਂ ਸਰਦਾਰੀਆਂ ਦੀ, ਆਪਣੀ ਸੱਭਿਆਚਾਰਕ ਸਰਦਾਰੀ ਦੀ, ਆਪਣੀ ਸਮਾਜਿਕ ਸਰਦਾਰੀ ਦੀ, ਆਪਣੀ ਆਰਥਿਕ ਸਰਦਾਰੀ ਦੀ, ਜੇ ਗੱਲ ਸਿਰਫ ਆਰਥਿਕ ਸਰਦਾਰੀ ਦੀ ਹੁੰਦੀ ਤਾਂ ਮੈਂ ਇੱਥੇ ਨਹੀਂ ਆਉਣਾ ਸੀ, ਨਾ ਤੁਸੀਂ ਇੱਥੇ ਹੁੰਦੇ।
ਅੱਛਾ ਅੱਛਾ
ਇਹ ਸਮਾਜਿਕ ਜਿਹੜੀਆਂ ਇਹ ਆਪਣੀਆਂ ਆਰਥਿਕ ਲੁੱਟ ਖਸੁੱਟਾਂ ਇਹ ਆਪਣੇ ਤੇ ਬਹੁਤ ਕਰਦੇ ਰਹੇ ਆ, ਆਪਣੇ ਆਪ ਦੇ ਲੀਡਰ ਆਪਣੇ ਤੇ ਇਹ ਲੁੱਟ ਖਸੁੱਟ ਕਰਦੇ ਰਹੇ ਆ, ਕੋਈ ਗੱਲ ਨਹੀਂ ਕਰ ਲੋ, ਪਰ ਜਦੋਂ ਗੱਲ ਸਾਡੀ ਸੱਭਿਆਚਾਰਕ ਸਰਦਾਰੀ ਤੇ ਆਊਗੀ, ਸਾਡੀ ਸਮਾਜਿਕ ਸਰਦਾਰੀ ਤੇ ਆਊਗੀ, ਤਾਂ ਫਿਰ punjab ਆਪਦਾ ਉਹੀ ਬਾਗੀਪੁਣਾ ਲੈ ਕੇ ਆਊਗਾ ਜਿਹੜਾ ਕਿ ਬਾਗੀਪੁਣਾ ਪਹਿਲਾਂ ਚੁਰਾਸੀ ਵਿੱਚ ਉੱਭਰ ਕੇ ਆਇਆ ਸੀ ਤੇ ਅੱਜ ਫਿਰ punjab ਆਹ ਜਵਾਨ ਹੋਇਆ ਬੈਠਾ ਗਾ।
ਚਲੋ ਠੀਕ ਹੈ, ਠੀਕ ਠੀਕ ਠੀਕ।
ਇਹ ਤਾਂ ਹੀ ਆ ਜੇ ਆਪਾਂ ਆਪਣੀ ਸੱਭਿਆਚਾਰਕ ਤੇ ਸਮਾਜਿਕ ਸਰਦਾਰੀ ਬਚਾਉਣੀ ਆ। ਆਪਾਂ ਸਾਰਿਆਂ ਨੂੰ ਇਹਦੇ ਲਈ ਇਕੱਠਿਆਂ ਹੋਣਾ ਪਊਗਾ, ਕਿਉਂਕਿ ਇਹ ਬਹੁਤ ਜ਼ਰੂਰੀ ਆ ਆਪਾਂ ਇਕੱਠੇ ਹੋਈਏ।
ਜੇ ਆਪਾਂ ਇਕੱਠੇ ਹੋਵਾਂਗੇ ਤਾਂ ਹੀ ਆਪਾਂ ਆਪਣੇ punjab ਦੀ ਗੱਲ, ਆਪਣੇ ਗੁਰੂਆਂ ਦੀ ਗੱਲ ਕਰਾਂਗੇ। ਇੱਕ ਚਿਣਗ ਸੀਗੀ, ਜਿਵੇਂ ਭਾਈ ਦੀਪ ਵੀ ਕਹਿੰਦਾ ਹੁੰਦਾ ਸੀ ਕਿ ਵੀ ਇੱਕ ਚਿਣਗ ਜਗਾਉਣੀ ਆ। ਇਹ ਚਿਣਗ ਆਪਣੇ ਵਿੱਚ ਦਸਵੇਂ ਪਾਤਸ਼ਾਹ ਨੇ ਉਦੋਂ ਜਗਾਤੀ ਸੀ ਜਦੋਂ ਉਹਨਾਂ ਨੇ ਪਾਤਸ਼ਾਹੀ ਦਾਅਵਾ ਆਪਾਂ ਨੂੰ ਦਿੱਤਾ ਸੀ। ਆਪਾਂ ਇਕੱਠਿਆਂ ਹੋਈਏ, ਆਪਣੇ ਗੁਰੂ ਸਾਹਿਬਾਂ ਦੇ ਸਿਧਾਂਤਾਂ ਤੇ ਚੱਲੀਏ ਤੇ ਆਪਾਂ ਨੂੰ ਇਕੱਠਿਆਂ ਹੋਣ ਲਈ ਅੱਜ ਇੱਥੇ ਜਿਹੜਾ ਇੱਕ political party ਦਾ ਆਗਾਜ਼ ਹੋਣ ਜਾ ਰਿਹਾ, ਉਹਦੇ ਵਿੱਚ ਆਪਾਂ ਸਾਰੇ ਇਕੱਠਿਆਂ ਹੋ ਕੇ ਚੱਲੀਏ। ਇਸ ਜੇ ਮੈਂ ਗੱਲ ਕਰਾਂ ਵੀ ਆਪਣੇ punjab ਦੇ ਹੱਕਾਂ ਦੀ ਗੱਲ, ਜਿਹੜਾ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤਾ, ਉਹਦੇ ਆਪਾਂ ਨੂੰ ਹੱਕਾਂ ਦੀ ਗੱਲ ਕਰਦੇ ਹੋਏ ਇੱਥੇ ਇਕੱਠਿਆਂ ਹੋਏ ਆ। ਤੇ ਉਸ ਤੋਂ ਬਾਅਦ ਜੇ ਆਪਾਂ ਆਪਣੇ ਸੱਭਿਆਚਾਰਕ ਸਰਦਾਰੀ ਦੀ ਗੱਲ ਕਰੀਏ ਤਾਂ ਉਹਦੇ ਲਈ ਆਪਾਂ ਨੂੰ ਇਕੱਠਿਆਂ ਹੋਣਾ ਪਊਗਾ। ਆਪਾਂ ਇਕੱਠੇ ਹੋਏ ਵੀ ਆ ਅੱਜ। ਆਪਾਂ ਨੂੰ ਜੇ ਆਪਾਂ ਗੱਲ ਕਰੀਏ ਆਪਣਾ ਸ੍ਰੀ ਅਨੰਦਪੁਰ ਸਾਹਿਬ ਦਾ ਮਤਾ, ਇੱਥੇ ਬਹੁਤ ਮੀਡੀਆ ਸਵਾਲ ਪੁੱਛਦਾ ਸੀ ਵੀ ਤੁਹਾਡੇ ਏਜੰਡੇ ਕੀ ਹੋਣਗੇ, ਉਹ ਵੀ ਦੱਸਦੇ ਆ। ਉਹਦੇ ਲਈ ਅੱਜ ਇਕੱਠੇ ਹੋਏ ਆ। ਸਾਡਾ ਸਾਰਾ ਢਾਂਚਾ ਵੀ ਦੱਸਾਂਗੇ, ਸਾਡੇ ਏਜੰਡੇ ਵੀ ਦੱਸਾਂਗੇ। ਸਾਡੇ ਕੋਲ ਵੈਸੇ ਸਾਡਾ ਏਜੰਡਾ ਹੈਗਾ, ਸਾਡੇ punjab ਦੀ ਗੱਲ, ਸਾਡੇ ਸ੍ਰੀ ਅਨੰਦਪੁਰ ਸਾਹਿਬ ਵਾਲਾ ਮਤਾ, ਉਹਦੇ ਬਾਰੇ ਵੀ ਆਪਣੀਆਂ ਜਿਹੜੀਆਂ ਪਹਿਲਾਂ ਰੀਜਨਲ ਮੈਂ ਕਹੂੰਗਾ ਪਾਰਟੀਆਂ, ਪੰਥਕ ਪਾਰਟੀਆਂ ਬਣਦੀਆਂ ਸੀ, ਉਹ ਆਪਣੇ ਮੁੱਦਿਆਂ ਤੋਂ ਖੁੰਝ ਗਈਆਂ, ਤਾਂ ਹੀ ਆਪਾਂ ਨੂੰ ਇੱਥੇ ਇਕੱਠਿਆਂ ਹੋਣ ਦੀ ਲੋੜ ਪਈ ਆ। ਇਹ ਚਾਹੁੰਦੇ ਆ ਜੋ ਦਿੱਲੀ ਤੋਂ ਚੱਲਦੀਆਂ ਸਰਕਾਰਾਂ, ਉਹ ਇਹ ਚਾਹੁੰਦੀਆਂ ਵੀ ਨੌਜਵਾਨੀ ਨੂੰ ਗਾਣਿਆਂ ਤੇ ਲਾ ਦਿਓ, ਇਹਨਾਂ ਨੂੰ ਨਸ਼ਿਆਂ ਤੇ ਲਾ ਦਿਓ, ਇਹਨਾਂ ਨੂੰ ਜੇਲ੍ਹਾਂ ਵਿੱਚ ਡੱਕ ਦਿਓ, ਇਹ ਫਿਰ ਆਪਣੇ punjab ਦੀ ਗੱਲ ਨਹੀਂ ਕਰਨਗੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿੱਥੋਂ punjab ਸ਼ੁਰੂ ਹੁੰਦਾ, punjab ਆਪਦੀ ਧਰਤੀ ਤੋਂ ਸ਼ੁਰੂ ਹੁੰਦਾ, ਆਪਦੇ ਪਾਣੀਆਂ ਤੋਂ ਸ਼ੁਰੂ ਹੁੰਦਾ, ਆਪਦੇ ਗੁਰੂਆਂ ਤੋਂ ਸ਼ੁਰੂ ਹੁੰਦਾ। ਤੇ ਆਪਾਂ ਨੂੰ ਇਕੱਠਿਆਂ ਹੋ ਕੇ ਕਰਨਾ ਵੀ ਇਹੀ ਪਊਗਾ। ਆਪਾਂ ਨੂੰ ਆਪਣਾ ਕਲਾਵਾ ਬਹੁਤ ਵੱਡਾ ਕਰਨਾ ਪਊ, ਸਭ ਨੂੰ ਇਕੱਠਿਆਂ ਲੈ ਕੇ ਚੱਲਣਾ ਪਊਗਾ। ਚਾਹੇ ਜੇ ਆਪਾਂ ਗੱਲ ਕਰੀਏ ਕੱਲੀ ਜਿਹੜੀ political party ਅੱਜ ਆਗਾਜ਼ ਹੋਣ ਜਾ ਰਹੀ ਆ, ਜਿਵੇਂ ਪਿੱਛੇ ਜੇ ਸੋਸ਼ਲ ਮੀਡੀਆ ਤੇ ਚੱਲਦਾ ਸੀਗਾ ਵੀ ਇਹ ਸਿਰਫ ਸਿੱਖਾਂ ਦੀ ਪਾਰਟੀ ਨਹੀਂ ਹੋਊਗੀ, ਨਹੀਂ, ਇਹ punjab ਦੀ ਪਾਰਟੀ ਹੋਊਗੀ। punjab ਉਹ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਇੱਥੇ ਸਭ ਧਰਮਾਂ ਨੂੰ ਬਰਾਬਰ ਸਤਿਕਾਰ ਦਿੱਤਾ ਜਾਊਗਾ। ਇਹ ਸਭ ਧਰਮਾਂ ਦਾ ਬਰਾਬਰ punjab ਆ। ਇੱਥੇ ਆਪਾਂ ਨੂੰ ਆਪਣਾ punjab ਬਚਾਉਣਾ, ਆਪਣੇ ਪਾਣੀ ਬਚਾਉਣੇ ਆ, ਆਪਣੀ ਮਾਂ ਬੋਲੀ ਬਚਾਉਣੀ ਆ, ਤਾਂ ਹੀ ਆਪਾਂ ਇਕੱਠੇ ਹੋਵਾਂਗੇ, ਤਾਂ ਹੀ ਆਪਾਂ ਅੱਗੇ ਵਧਾਂਗੇ। ਇਹ ਸਰਕਾਰਾਂ ਦੀ ਨੀਤੀ ਹੁੰਦੀ ਆ ਵੀ ਇਹਨਾਂ ਨੂੰ ਖੇਰੂ ਖੇਰੂ ਕਰ ਦੋ ਤੇ ਇਹ ਅੱਗੇ ਨਾ ਵੱਧ ਸਕਣ। ਉਹਨਾਂ ਨੇ ਬਹੁਤ ਤਰੀਕੇ ਵੀ ਅਪਣਾਏ ਆ, ਆਪਣੇ ਨੌਜਵਾਨ ਜੇਲ੍ਹਾਂ ਵਿੱਚ ਡੱਕਤੇ। ਪਰ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਵੀ ਅੱਜ ਹੀ ਮੈਨੂੰ ਜਦੋਂ ਮੈਂ ਰਾਹ 'ਚ ਆਉਂਦਾ ਸੀ, ਮੈਨੂੰ ਭਾਈ ਬਸੰਤ ਸਿੰਘ ਦਾ ਫੋਨ ਆਇਆ। ਉਹਨਾਂ ਦੇ ਪਿਤਾ ਜੀ ਮੇਰੇ ਨਾਲ ਹੀ ਸੀ, ਉਹਨਾਂ ਦਾ ਫੋਨ ਆਇਆ। ਉਹਨਾਂ ਨੇ ਇਹ ਸੁਨੇਹਾ ਸੰਗਤ ਰੂਪ ਵਿੱਚ ਦੇਣ ਨੂੰ ਕਿਹਾ ਵੀ ਅਸੀਂ ਸਾਰੇ ਸਿੱਖ ਇੱਥੇ ਚੜ੍ਹਦੀ ਕਲਾ 'ਚ ਆ। ਇਹ ਸਰਕਾਰਾਂ ਸਾਡੇ ਤੇ ਜਿੰਨੇ ਮਰਜ਼ੀ ਕੇਸ ਪਾ ਲੈਣ, ਅਸੀਂ ਇਹਨਾਂ ਤੋਂ ਡਰਨ ਵਾਲੇ ਨਹੀਂ ਹੈਗੇ ਤੇ ਆਪਾਂ ਇਕਜੁੱਟ ਹੋਈਏ, ਇਕਜੁੱਟ ਹੋ ਕੇ ਇੱਕ ਫਤਿਹ ਦੀ ਸਾਂਝ ਉਹਨਾਂ ਸਿੰਘਾਂ ਦੇ ਬਾਰੇ ਪਾਈਏ ਜਿਹੜੇ ਜੇਲ੍ਹਾਂ ਵਿੱਚ ਡੱਕੇ ਹੋਏ ਨੇ, ਚਾਹੇ ਉਹ ਡਿਬਰੂਗੜ੍ਹ ਬੈਠੇ ਆ, ਚਾਹੇ ਉਹ ਅੰਮ੍ਰਿਤਸਰ ਦੀ ਜੇਲ੍ਹ 'ਚ ਬੈਠੇ ਆ, ਚਾਹੇ ਉਹ ਬੁੜੇਲ ਜੇਲ੍ਹ 'ਚ ਬੈਠੇ ਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਕੱਠਿਆਂ ਹੋਈਏ। ਆਪਾਂ ਨੂੰ ਅੱਜ ਆਪਾਂ ਜਿਹੜਾ ਆਪਣਾ ਪਰਿਵਾਰ ਉੱਥੋਂ ਮੈਸੇਜ ਵੀ ਆਇਆਗਾ ਜੇਲ੍ਹ ਚੋਂ, ਉਹਦੇ ਲਈ ਵੀ ਆਪਾਂ ਸਾਰਿਆਂ ਨੇ ਸੁਣ ਕੇ ਜਾਣਾ। ਤੇ ਇੱਕ ਵਾਕਿਆ ਹੋਰ ਸਾਂਝਾ ਕਰੂੰਗਾ ਵੀ ਜਿੱਥੋਂ ਇੱਥੋਂ ਪਤਾ ਲੱਗਦਾ ਵੀ ਕੁਝ ਪਰਿਵਾਰ ਨਾਲ ਨਹੀਂ ਹੈਗੇ, ਕਈ ਤੁਹਾਡੇ ਤੋਂ ਵੱਖ ਹੋ ਕੇ ਚੱਲਦੇ ਆ। ਵੀ ਅਸੀਂ ਵੱਖ ਨਹੀਂ ਹੈਗੇ, ਅਸੀਂ ਇਕੱਠੇ ਆ। ਚਾਹੇ ਸਾਨੂੰ ਆਪਦੀਆਂ ਪੋਲੀਟੀਕਲ ਸੀਟਾਂ, ਜਿਵੇਂ ਮੈਂ ਪਿੱਛੇ ਭਾਈ ਸਾਹਿਬ amritpal singh ਜੀ ਨੂੰ ਮਿਲ ਕੇ ਆਇਆ ਡਿਬਰੂ ਜੇਲ੍ਹ ਵਿੱਚ, ਉਦੋਂ ਪਹਿਲਾਂ ਮੇਰਾ ਸੀਗਾ ਵੀ ਮੈਂ ਇਲੈਕਸ਼ਨ ਲੜਨੀ ਆ, ਇਹੀ ਗਿੱਦੜਬਾਹਾ ਦੀ ਸੀਟ ਤੋਂ ਇਲੈਕਸ਼ਨ ਲੜਨੀ ਆ, ਪਰ ਉੱਥੇ ਸਾਡੀ ਵਿਚਾਰ ਹੋਈ, ਭਾਈ ਸਾਹਿਬ ਨਾਲ ਵਿਚਾਰ ਹੋਈ ਵੀ ਆਪਾਂ ਇਲੈਕਸ਼ਨ ਨਹੀਂ ਲੜਨੀ, ਆਪਾਂ ਇਸ ਤੋਂ ਬਾਅਦ ਸਾਰਿਆਂ ਨੂੰ ਲਾਮਬੰਦ ਕਰੀਏ, ਇਕੱਠਿਆਂ ਕਰੀਏ, ਫਿਰ ਇਲੈਕਸ਼ਨ ਲੜਾਂਗੇ। ਤੇ ਜੇ ਅਸੀਂ ਉਦੋਂ ਸਾਡਾ ਪਰਿਵਾਰ ਉਦੋਂ ਵੀ punjab ਦੇ ਹਿੱਤਾਂ ਲਈ ਸੀਗਾ, ਅੱਜ ਵੀ ਹੈ ਤੇ ਅੱਗੇ ਤੋਂ ਵੀ ਰਹੇਗਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।